ਧਰਮ ਦਾ ਭਾਵ ਇਹ ਸੀ, ਜਿਹਦੇ ਅੰਦਰ ਧਰਮ ਦੀ ਚਿੰਨ੍ਹ ਜਾਗਦੀ ਹੈ, ਉਹਦੇ ਅੰਦਰ ਨਿਰਮਾਣਤਾ, ਉਹਦੇ ਅੰਦਰ ਮਨੁੱਖਤਾ ਪ੍ਰਤੀ ਪਿਆਰ, ਉਹਦੇ ਅੰਦਰ ਦੈਵੀ ਗੁਣ ਆਉਣੇ ਸ਼ੁਰੂ ਹੋ ਜਾਂਦੇ, ਧਰਮੀ ਦੀ ਨਿਸ਼ਾਨੀ ਹੈ। ਪਰ ਬੜਾ ਵੱਡਾ ਦੁਖਾਂਤ ਬਣ ਗਿਆ, ਜਿਹੜਾ ਧਰਮੀ ਬਣ ਗਿਆ ਉਹ ਹੰਕਾਰੀ ਹੋ ਜਾਂਦਾ ਹੈ। ਉਹਨੂੰ ਇਹ ਸਮਝ ਪੈ ਜਾਂਦੀ ਵੀ ਸ਼ਾਇਦ ਜੋ ਮੈਂ ਬਣ ਗਿਆ, ਦੁਨੀਆ ਦੇ ਲੋਕਾਂ ਨੂੰ ਤੇ ਸਮਝ ਕੋਈ ਨਹੀਂ ਹੈ। ਤੋ ਇਸ ਕਰਕੇ ਉਹ ਲੋਕ ਬਾਹਲੇ ਝਗੜਿਆਂ 'ਚ ਰਹਿੰਦੇ ਆ, ਉਹ ਲੋਕ ਦੂਜਿਆਂ ਨੂੰ ਨੀਵਾਂ ਦਿਖਾਉਣ 'ਚ ਰਹਿੰਦੇ ਆ। ਅੱਜ ਸਾਡੇ ਧਰਮ ਅੰਦਰ ਵੀ ਐਸੇ ਬੜੇ ਮਹੰਤ ਨੇ ਜਿਹੜੇ ਆਪ ਤੇ ਅੰਮ੍ਰਿਤਧਾਰੀ ਹੋਏ, ਹੁਣ ਉਹਨਾਂ ਨੇ ਦੂਜਿਆਂ ਨਾਲ ਨਫ਼ਰਤ ਸ਼ੁਰੂ ਕਰ ਦਿੱਤੀ। ਸੰਗਤ ਵਿੱਚ ਪ੍ਰਸ਼ਾਦ ਨਹੀਂ ਲੈਂਦੇ, ਪੰਗਤ 'ਚ ਬਹਿ ਕੇ ਪ੍ਰਸ਼ਾਦਾ ਨਹੀਂ ਛਕਦੇ। ਸਾਡੇ ਆਪਣੇ ਬਣਾਉਣ ਵਾਲੇ ਆਉਣਗੇ, ਉਹ ਜੋ ਬਣਾਉਣਗੇ ਉਹ ਅਸੀਂ ਖਾਵਾਂਗੇ। ਜੇ ਐਸਾ ਗੁਰੂ ਨਾਨਕ ਸਾਹਿਬ ਕਰਦੇ ਤੇ ਉਹ ਤੇ ਕਦੀ ਪ੍ਰਚਾਰ ਨਾ ਕਰ ਪਾਉਂਦੇ। ਹੁਣ ਵੇਖੋ ਨਾ, ਗੁਰੂ ਨਾਨਕ ਸਾਹਿਬ ਉਦਾਸੀਆਂ ਵੇਲੇ ਗਏ, ਉੱਥੇ ਕਿਹੜਾ ਉਹਨਾਂ ਕੋਲ ਰਾਸ਼ਨ ਦੇ ਟਰੱਕ ਭਰੇ ਸੀ ਜਾਂ ਕੋਈ ਸਾਧਨ ਸੀ। ਭੋਜਨ ਪ੍ਰਸ਼ਾਦ ਹੁਣ ਭਾਈ ਲਾਲੋ ਦੇ ਘਰ ਆਪ ਜਾ ਕੇ ਛਕਦੇ ਆ। ਹੁਣ ਉਹ ਕਿਹੜਾ ਵਿਚਾਰਾ ਅੰਮ੍ਰਿਤਧਾਰੀ, ਉਹਦੀ ਕਿਤਨੀ ਕੁ ਰਹਿਤ ਹੈ। ਗੁਰੂ ਨਾਨਕ ਬਾਹਰੀ ਰਹਿਤ ਨਹੀਂ ਵੇਂਹਦਾ, ਅੰਦਰ ਦੀ ਰਹਿਤ ਵੇਂਹਦਾ ਹੈ। ਅੱਜ ਅਸੀਂ ਬਾਹਰੀ ਰਹਿਤ ਵਿੱਚ ਫਸ ਕੇ ਰਹਿ ਗਏ। ਵੇਖੋ, ਮੁਬਾਰਕ ਹੈ, ਰਹਿਤ ਮਰਿਆਦਾ ਰੱਖਣੀ ਜ਼ਰੂਰੀ ਹੈ, ਸਫਾਈ ਨਾਲ ਭੋਜਨ ਤਿਆਰ ਕਰੋ, ਪਰ ਜੋ ਗੁਰੂ ਘਰ ਵਿੱਚ ਵੀ ਤਿਆਰ ਹੋਇਆ ਉਹਨੂੰ ਵੀ ਲੋਕ ਛਕਦੇ ਨਹੀਂ। ਐਸੇ ਸਾਡੇ ਧਾਰਮਿਕ ਲੋਕ ਨੇ। ਉਹ ਕੜਾਹ ਪ੍ਰਸ਼ਾਦ ਜੋ ਗੁਰੂ ਨੇ ਪ੍ਰਵਾਨ ਕਰ ਲਿਆ ਉਹ ਵੀ ਨਹੀਂ ਲੈਣਗੇ, ਕਹਿਣਗੇ ਨਹੀਂ, ਇਹ ਸਾਡਾ ਸਿੱਖ ਬਣਾਏਗਾ, ਮਰਿਆਦਾ 'ਚ ਬਣਾਏਗਾ ਤਾਂ ਛਕਾਂਗੇ। ਲੰਗਰ 'ਚ ਬਹਿ ਕੇ ਪ੍ਰਸ਼ਾਦਾ ਨਹੀਂ ਛਕਣਗੇ। ਉਹਨਾਂ ਦਾ ਲੰਗਰ ਤਿਆਰ ਹੋਇਆ, ਉਹ ਤੁਹਾਨੂੰ ਲੰਗਰ ਨਹੀਂ ਦੇਣਗੇ, ਇਹ ਸਿਰਫ ਸਾਡੇ ਸਿੱਖਾਂ ਵਾਸਤੇ ਹੈ। ਦੱਸੋ ਕਿ ਫਿਰ ਬ੍ਰਾਹਮਣ ਤੋਂ ਉੱਤੇ ਹੋ ਗਏ, ਇਹ ਬ੍ਰਾਹਮਣਾਂ ਵਾਲੀ ਵਰਨ ਵੰਡ ਸਾਡੇ ਧਾਰਮਿਕ ਲੋਕਾਂ 'ਚ ਆ ਗਈ। ਗੁਰੂ ਸੁਮੱਤ ਬਖਸ਼ੇ। ਧਰਮ ਦਾ ਅਰਥ ਸੀ ਪਿਆਰ, ਮੁਹੱਬਤ, ਮਨੁੱਖਤਾ ਦੇ ਨਾਲ ਪਿਆਰ ਦਾ ਪੈਗਾਮ ਦੇਣਾ, ਮਨੁੱਖਤਾ ਨੂੰ ਗਲੇ ਲਾਉਣਾ। ਇਸ ਲਈ ਗੁਰੂ ਸਾਹਿਬ ਨੇ ਚਾਰ ਦਰਵਾਜ਼ੇ ਰੱਖੇ ਸਨ ਕਿ ਇੱਥੇ ਸਾਰਿਆਂ ਲਈ ਦਰ ਖੁੱਲ੍ਹਾ ਹੈ, ਕੋਈ ਵੀ ਆਵੇ, ਕਿਸੇ ਨਾਲ ਕੋਈ ਵਿਤਕਰਾ ਨਹੀਂ ਹੈ। ਪਰ ਅਸੀਂ ਤੇ ਆਪਣੇ ਨਾਲ ਵਿਤਕਰਾ ਕਰਨ ਲੱਗ ਪਏ। ਇਹ ਕੀ ਹੈ? ਇਹ ਬ੍ਰਹਮਇਜ਼ਮ ਦੀਆਂ ਚਾਲਾਂ ਨੇ। ਸੁੱਚ ਭਿੱਟ ਦੇ ਨਾਂ ਤੇ ਅੱਜ ਵੀ ਮਨੁੱਖਤਾ ਇਹ ਵਹਿਮ ਭਰਮ ਕਰ ਰਹੀ। ਕੋਈ ਵਿਵੇਕ ਦੇ ਪਹਿਰੇ ਰੱਖੀ ਜਾਂਦਾ ਹੈ, ਕੋਈ ਫਲਾਨਾ ਪਹਿਰਾ ਰੱਖ ਰਿਹਾ ਹੈ, ਕੋਈ ਕਿਸੇ ਤਰ੍ਹਾਂ ਦਾ ਕੋਈ ਕਰ ਰਿਹਾ ਹੈ। ਤੋ ਇਹ ਕਾਰਨ ਕੀ ਹੈ? ਸਾਨੂੰ ਗੁਰੂ ਤੋਂ ਤੋੜਨ ਦੇ ਇਹ ਯਤਨ ਨੇ, ਬੜੇ ਵੱਡੇ ਯਤਨ ਕੀਤੇ ਜਾ ਰਹੇ ਆ ਸੰਸਾਰ ਦੇ ਅੰਦਰ। ਤੋ ਇਹ ਸਾਨੂੰ ਸੁਚੇਤ ਹੋਣ ਦੀ ਲੋੜ ਹੈ। ਸੁਚੇਤ ਕਦੋਂ ਹੋਵਾਂਗੇ? ਜਦੋਂ ਅਸੀਂ ਆਪ ਬਾਣੀ ਨੂੰ ਪੜ੍ਹਾਂਗੇ, ਜਦੋਂ ਅਸੀਂ ਆਪ ਬਾਣੀ ਨੂੰ ਵਿਚਾਰਨਾ ਆਰੰਭ ਕਰਾਂਗੇ, ਕਿਉਂਕਿ ਬਾਣੀ ਤੱਕ ਤੇ ਸਾਨੂੰ ਪਹੁੰਚਣ ਹੀ ਨਹੀਂ ਦਿੱਤਾ ਗਿਆ। ਗੁਰੂ ਸਾਹਿਬ ਦੇ ਪ੍ਰਕਾਸ਼ ਵੱਡੇ ਵੱਡੇ ਕਰਕੇ ਰੱਖ ਲਏ ਗਏ, ਸ਼ੀਸ਼ਿਆਂ 'ਚ ਮੜ੍ਹ ਦਿੱਤਾ ਗਿਆ ਵੀ ਅੰਦਰ ਤੱਕ ਕੋਈ ਜਾਏ ਨਾ, ਆਓ ਕੇਵਲ ਸਾਨੂੰ ਮੱਥਾ ਟੇਕੋ ਤੇ ਮੱਥਾ ਟੇਕ ਕੇ ਤੁਸੀਂ ਵਾਪਸ ਚਲੇ ਜਾਓ, ਭੇਟਾ ਰੱਖ ਕੇ। ਲਾਗੇ ਨਹੀਂ ਆਉਣਾ ਗੁਰੂ ਸਾਹਿਬ ਦੇ। ਗੁਰੂ ਸਾਹਿਬ ਦੇ ਸਤਿਕਾਰ ਦੇ ਨਾਂ ਤੇ ਐਸੇ ਪ੍ਰਬੰਧ ਕਰ ਦਿੱਤੇ ਗਏ ਵੀ ਗੁਰੂ ਦੇ ਲਾਗੇ ਨਹੀਂ ਆਉਣ ਦਿੱਤਾ ਗਿਆ। ਤੋ ਸਤਿਗੁਰਾਂ ਨੇ ਇਹ ਬਾਣੀ ਤੇ ਜੀਵਨ ਜਾਚ ਦਿੱਤੀ ਸੀ ਹਰ ਸਿੱਖ ਵਾਸਤੇ। ਗੁਰੂ ਸਾਹਿਬ ਨੇ ਆਖਿਆ ਸੀ, ਕੋਈ ਗਾਵੈ ਕੋ ਸੁਣੈ ਹਰ ਨਾਮਾ ਚਿਤ ਲਾਏ, ਕਹੋ ਕਹਿ ਕਬੀਰ ਸੰਸਾ ਨਹੀਂ ਅੰਤ ਪਰਮਗਤ ਪਾਏ। ਗੁਰੂ ਸਾਹਿਬ ਨੇ ਕਿਹਾ ਕੋਈ ਗਾ ਲੈ, ਕੋਈ ਪੜ੍ਹ ਲੈ, ਪਰ ਅਸੀਂ ਬ੍ਰਾਹਮਣਾਂ ਤਰ੍ਹਾਂ ਪੜ੍ਹਨ ਦਾ ਅਧਿਕਾਰ ਵੀ ਆਪਣੇ ਕੋਲ ਲੈ ਲਿਆ ਵੀ ਅਸੀਂ ਪੜ੍ਹ ਸਕਦੇ ਹਾਂ, ਕਿਸੇ ਹੋਰ ਨੂੰ ਅਧਿਕਾਰ ਨਹੀਂ। ਕਿਉਂ? ਜੇ ਕੋਈ ਹੋਰ ਪੜ੍ਹ ਗਿਆ ਤੇ ਜਾਗੇਗਾ, ਉਹ ਕੱਲ੍ਹ ਨੂੰ ਸਵਾਲ ਕਰੇਗਾ, ਸਵਾਲ ਕਰੇਗਾ, ਜਵਾਬ ਕਿੱਥੋਂ ਦਿਆਂਗੇ? ਕਿਉਂਕਿ ਅਸੀਂ ਤੇ ਆਪ ਮਨਮਤ ਕਰ ਰਹੇ ਹਾਂ, ਗੁਰਮਤਿ ਤੇ ਸਾਡੇ ਕੋਲ ਵੀ ਨਹੀਂ ਹੈ ਨਾ। ਡਰ ਇਹੀ ਹੈ, ਇਸੇ ਲਈ ਮਨੁੱਖਤਾ ਨੂੰ ਲਾਗੇ ਨਹੀਂ ਆਉਣ ਦਿੱਤਾ ਗਿਆ। ਤੇ ਇਹ ਜਿਹੜੇ ਜਿੰਨੇ ਆਪਣੇ ਆਪ ਨੂੰ ਧਾਰਮਿਕ ਰਹਿਬਰ ਕਹਾਉਣ ਵਾਲੇ ਜਿਹੜੇ ਅੱਜ ਦੇ ਸਮੇਂ ਲੋਕ ਬਣੇ ਬੈਠੇ ਹੈ, ਧਰਮ ਦੇ ਠੇਕੇਦਾਰ, ਉਹਨਾਂ ਨੇ ਆਪਣੇ ਚਰਨਾਂ ਤੱਕ ਲੋਕਾਂ ਨੂੰ ਰੱਖਿਆ ਵੀ ਸਾਡੇ ਚਰਨ ਪੂਜੋ, ਸਾਨੂੰ ਨਮਸਕਾਰ ਕਰੋ, ਗੁਰੂ ਤੱਕ ਨਹੀਂ ਜਾਣਾ ਤੁਸੀਂ, ਸਾਡੇ ਤੋਂ ਉਪਾਅ ਪੁੱਛੋ। ਤੋ ਗੁਰਮੁਖੋ, ਜਿਸ ਦਿਨ ਅਸੀਂ ਆਪ ਗੁਰੂ ਕੀ ਬਾਣੀ ਨੂੰ ਪੜ੍ਹਨਾ ਆਰੰਭ ਕਰਾਂਗੇ, ਗੁਰੂ ਕੀ ਬਾਣੀ ਸਾਨੂੰ ਹਰ ਕਰਮ ਤੋਂ ਸੁਚੇਤ ਕਰਦੀ ਹੈ। ਗੁਰੂ ਕੀ ਬਾਣੀ ਸਾਨੂੰ ਦੱਸਦੀ ਹੈ ਸਾਡਾ ਧਰਮ ਕਿਵੇਂ ਕਮਾਉਣਾ ਹੈ, ਸੰਸਾਰ ਕਿਵੇਂ ਕਮਾਉਣਾ ਹੈ, ਦੌਲਤ ਕਿਵੇਂ ਕਮਾਉਣੀ ਹੈ। ਹਰ ਪੱਖ ਤੋਂ ਗੁਰੂ ਕੀ ਬਾਣੀ ਅਗਵਾਈ ਕਰਦੀ ਹੈ, ਧਾਰਮਿਕ ਪੱਖ, ਸਮਾਜਿਕ ਪੱਖ, ਰਾਜਨੀਤਿਕ ਪੱਖ ਤੇ ਆਰਥਿਕ ਪੱਖ, ਹਰ ਪੱਖ ਤੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਸਾਨੂੰ ਸੁਚੇਤ ਕਰਦੀ ਹੈ। ਪਰ ਨਹੀਂ ਪੜ੍ਹਨ ਦਿੱਤੀ ਗਈ, ਨਹੀਂ ਆਉਣ ਦਿੱਤਾ ਗਿਆ ਬਾਣੀ ਲਾਗੇ। ਤੋ ਇਸ ਲਈ ਜਿਸ ਦਿਨ ਅਸੀਂ ਗੁਰੂ ਕੀ ਬਾਣੀ ਦੇ ਲੜ ਲੱਗਾਂਗੇ, ਉਸ ਦਿਨ ਅਸੀਂ ਸੁਚੇਤ ਹੋਵਾਂਗੇ, ਉਸ ਦਿਨ ਸਾਨੂੰ ਗੁਰੂ ਕੇ ਗਿਆਨ ਦਾ ਚਰਨ ਜਿਹੜਾ ਉਹ ਪ੍ਰਾਪਤ।